ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ guruarjan ਸਾਹਿਬ ਜੀ ਦੇ raag dhanasri 'ਚ ਦਰਜ ਸ਼ਬਦ "Jo Maange Thakur Apne te ਸੋਈ ਸੋਈ ਦੇਵੇ" ਤੇ ਵਿਚਾਰ ਕਰਾਂਗੇ।
ਹਾਂਜੀ।
ਆਪਣਾ ਮਕਸਦ ਹੈ ਸ਼ਬਦ ਦੇ ਮੁੱਖ ਸੰਦੇਸ਼ ਨੂੰ ਫੜਨਾ।
ਜੀ।
ਖਾਸ ਕਰਕੇ ਜਿਵੇਂ ਰੱਬ ਦੀ ਰੱਖਿਆ, ਉਹਦੀ ਬਖਸ਼ਿਸ਼ ਤੇ ਅਰਦਾਸ ਦੀ ਤਾਕਤ ਬਾਰੇ।
ਬਿਲਕੁਲ ਬਿਲਕੁਲ। ਇਹ ਸ਼ਬਦ ਹੈ ਹੀ ਇਸ ਭਰੋਸੇ ਤੇ ਕਿ ਵੇਖੋ, ਪਰਮਾਤਮਾ ਆਪਣੇ ਸੇਵਕਾਂ ਦਾ ਰਾਖਾ ਹੈ ਤੇ ਉਹਨਾਂ ਦੀ ਸੁਣਦਾ ਵੀ ਹੈ।
ਹਾਂ, ਤੇ ਸ਼ਬਦ ਦੀ ਜਿਹੜੀ ਰਹਾਉ ਦੀ ਤੁਕ ਹੈ, ਉਹ ਕੇਂਦਰੀ ਖਿਆਲ ਹੁੰਦੀ ਹੈ, ਹਨਾ? ਹਰ ਜਨ ਰਾਖੈ ਗੁਰ ਗੋਬਿੰਦ ਕੰਠ ਲਾਏ, ਅਵਗਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਇਹਦਾ ਮਤਲਬ ਤਾਂ ਇਹੀ ਬਣਦਾ ਕਿ ਰੱਬ ਆਪਣੇ ਬੰਦਿਆਂ ਨੂੰ ਬਚਾਉਂਦਾ, ਗਲੇ ਲਾ ਕੇ ਉਹਨਾਂ ਦੇ ਮਤਲਬ ਨੁਕਸ ਮਿਟਾ ਦਿੰਦਾ ਹੈ।
ਕਿਉਂਕਿ ਉਹ ਦਿਆਲੂ ਹੈ, ਬਖਸ਼ਣ ਵਾਲਾ ਹੈ। ਪਰ ਇਹ ਮਿਟਾਉਣ ਵਾਲੀ ਗੱਲ ਨੂੰ ਥੋੜਾ ਸਮਝੀਏ।
ਅੱਛਾ।
ਕੰਠ ਲਾਏ ਅਵਗਣ ਸਭ ਮੇਟੇ ਸਿਰਫ ਬਾਹਰੀ ਗਲਤੀਆਂ ਦੀ ਮਾਫੀ ਨਹੀਂ ਹੈ। ਇਹ ਇੱਕ ਮਤਲਬ ਅੰਦਰੂਨੀ ਪ੍ਰਕਿਰਿਆ ਹੈ। ਜਦੋਂ ਪਰਮਾਤਮਾ ਦੀ ਮਿਹਰਤਾ ਮਿਲਦੀ ਹੈ ਤਾਂ ਬੰਦੇ ਦੇ ਅੰਦਰੋਂ ਜਿਹੜੀ ਨੈਗੇਟਿਵ ਸੋਚ ਹੁੰਦੀ ਹੈ, ਆਪਣੇ ਬਾਰੇ ਮਾੜੀ ਧਾਰਨਾਵਾਂ ਜਾਂ ਡਰ, ਉਹ ਖਤਮ ਹੋ ਜਾਂਦੇ ਨੇ।
ਯਾਨੀ ਕਿ ਅੰਦਰੋਂ ਸਫਾਈ ਹੋ ਜਾਂਦੀ ਹੈ।
ਜੀ ਬਿਲਕੁਲ, ਅੰਦਰੂਨੀ ਸ਼ੁੱਧਤਾ ਜਿਹੜੀ ਉਹਦੀ ਬੰਦਗੀ ਨਾਲ ਆਉਂਦੀ ਹੈ।
ਫਿਰ ਅੱਗੇ ਪਹਿਲੀ ਤੁਕ ਆਉਂਦੀ ਹੈ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰੋ ਧਾਰਿਓ।
ਭਾਵ ਉਹਦਾ ਜ਼ੋਰ ਤਾਂ ਹਰ ਪਾਸੇ ਹੈ, ਉਹ ਸਿਰ ਤੇ ਹੱਥ ਰੱਖਦਾ ਹੈ। ਜੀ।
ਫਿਰ ਅੱਗੇ ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ।
ਤੇ ਆਪਣੀ ਮਿਹਰ ਦੀ ਨਜ਼ਰ ਨਾਲ ਨਾ ਸੇਵਕ ਦਾ ਦੁੱਖ ਦੂਰ ਕਰ ਦਿੰਦਾ ਹੈ।
ਦੂਖ ਬਿਦਾਰਿਓ, ਦੁੱਖ ਦਾ ਨਾਸ਼।
ਤੇ ਇਸ ਦੁੱਖ ਦੂਰ ਕਰਨ ਦੇ ਸੰਬੰਧ ਵਿੱਚ ਨਾ ਇਹਨੂੰ ਇੱਕ ਵੱਡੇ ਦਾਇਰੇ 'ਚ ਰੱਖ ਕੇ ਵੇਖਣਾ ਚਾਹੀਦਾ ਹੈ।
ਅੱਛਾ, ਕਿਵੇਂ?
ਵੇਖੋ, ਜਦੋਂ ਬੰਦੇ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਪਰਮਾਤਮਾ ਦੀ ਰਚਨਾ ਕਿੰਨੀ ਵੱਡੀ ਹੈ, ਕੁਦਰਤ ਕਿੰਨੀ ਵਿਸ਼ਾਲ ਹੈ, ਤਾਂ ਉਹਨੂੰ ਆਪਣੀਆਂ ਤਕਲੀਫਾਂ, ਆਪਣੇ ਦੁੱਖ ਬਹੁਤ ਛੋਟੇ ਲੱਗਣ ਲੱਗ ਪੈਂਦੇ ਨੇ।
ਸਹੀ ਗੱਲ ਹੈ।
ਤਾਂ ਦੁੱਖ ਬਿਦਾਰਿਓ ਦਾ ਇੱਕ ਮਤਲਬ ਇਹ ਵੀ ਨਿਕਲਦਾ ਹੈ ਕਿ ਜਦੋਂ ਤੁਹਾਡੀ ਸਮਝ ਬਦਲਦੀ ਹੈ, ਤੁਹਾਡਾ ਨਜ਼ਰੀਆ ਬਦਲਦਾ ਹੈ, ਤਾਂ ਦੁੱਖ ਦੀ ਜਿਹੜੀ ਚੋਭ ਹੁੰਦੀ ਹੈ ਉਹਦਾ ਅਹਿਸਾਸ ਘਟ ਜਾਂਦਾ ਹੈ, ਵੀ ਬਾਹਰ ਦੇ ਹਾਲਾਤ ਸ਼ਾਇਦ ਉਹੀ ਰਹਿਣ।
ਅੱਛਾ, ਮਤਲਬ ਇਹ ਇੱਕ ਤਰ੍ਹਾਂ ਦੀ ਮਾਨਸਿਕ ਰਾਹਤ ਹੈ।
ਜੀ, ਮਾਨਸਿਕ ਮੁਕਤੀ ਕਹਿ ਸਕਦੇ ਹਾਂ।
ਕਮਾਲ ਦੀ ਵਿਆਖਿਆ। ਇਹ ਨਜ਼ਰੀਏ ਵਾਲੀ ਗੱਲ ਤਾਂ ਬਹੁਤ ਹੀ ਅਹਿਮ ਹੈ।
ਹੂੰ।
ਫਿਰ ਆਖਰੀ ਤੁਕਾਂ ਆਉਂਦੀਆਂ ਨੇ ਜਿਹੜੀਆਂ ਅਰਦਾਸ ਦੀ ਤਾਕਤ ਦੱਸਦੀਆਂ ਨੇ।
ਜੀ।
Jo Maange Thakur Apne te ਸੋਈ ਸੋਈ ਦੇਵੇ।
ਜੀ।
ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਇਹ ਤਾਂ ਬੜਾ ਸਿੱਧਾ ਤੇ ਜ਼ੋਰਦਾਰ ਬਿਆਨ ਹੈ, ਜੋ ਮੰਗੋ ਮਿਲੇਗਾ ਤੇ ਨਾਮ ਜਪਣਾ ਲੋਕ ਪਰਲੋਕ ਹਰ ਥਾਂ ਸੱਚਾ ਹੈ।
ਹਾਂ, ਪਰ ਇੱਥੇ ਵੀ ਨਾ ਇੱਕ ਬਰੀਕ ਜਿਹੀ ਗੱਲ ਨੂੰ ਹੋਰ ਜੋੜੀਏ।
ਅੱਛਾ, ਉਹ ਕੀ?
ਸੋਈ ਸੋਈ ਦੇਵੇ ਦਾ ਮਤਲਬ ਸ਼ਾਇਦ ਸਿਰਫ ਇਹ ਨਾ ਹੋਵੇ ਕਿ ਹਰ ਦੁਨਿਆਵੀ ਚੀਜ਼ ਮਿਲ ਜਾਏਗੀ। ਇਹ ਸ਼ਾਇਦ ਉਸ ਅਵਸਥਾ ਵੱਲ ਇਸ਼ਾਰਾ ਹੈ ਜਿੱਥੇ ਭਗਤ ਦੀ ਆਪਣੀ ਇੱਛਾ, ਉਹਦੀ ਮੰਗ ਪਰਮਾਤਮਾ ਦੀ ਰਜ਼ਾ ਨਾਲ ਇੱਕ ਹੋ ਜਾਂਦੀ ਹੈ।
ਅੱਛਾ, ਯਾਨੀ ਕਿ ਉਹ ਮੰਗਦਾ ਹੀ ਉਹ ਹੈ ਜੋ ਸਹੀ ਹੈ।
ਹਾਂਜੀ, ਜੋ ਉਸ ਲਈ ਸਭ ਤੋਂ ਚੰਗਾ ਹੈ, ਤੇ ਪਰਮਾਤਮਾ ਉਹੀ ਦਿੰਦਾ ਹੈ। ਤੇ ਮੁਖ ਤੇ ਜੋ ਬੋਲੇ ਦਾ ਮਤਲਬ ਸਿਰਫ ਕੋਈ ਵੀ ਗੱਲ ਬੋਲਣਾ ਨਹੀਂ।
ਫਿਰ?
ਇਹਦਾ ਅਰਥ ਹੈ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਉਹਦੇ ਗੁਣ ਗਾਉਣੇ, ਤੇ ਇਹ ਗੁਣ ਗਾਉਣਾ ਹਮੇਸ਼ਾ ਹਰ ਥਾਂ ਤੇ ਸੱਚਾ ਹੈ, ਯਾਨੀ ਕਿ ਫਲਦਾਇਕ ਹੈ।
ਵਾਹ! ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ? ਮੇਰੇ ਖਿਆਲ 'ਚ ਮੁੱਖ ਗੱਲ ਇਹੀ ਹੈ ਕਿ ਸਿਰਫ ਇਹ ਨਹੀਂ ਕਿ ਰੱਬ ਰਾਖਾ ਹੈ ਤੇ ਮੰਗਾਂ ਪੂਰੀਆਂ ਕਰਦਾ। ਸਗੋਂ ਇਹ ਵੀ ਸਮਝਾਉਂਦਾ ਕਿ ਉਹਦੇ ਨਾਲ ਜੁੜਨ ਨਾਲ ਅੰਦਰੋਂ ਬਦਲਾਵ ਆਉਂਦਾ। ਦੁੱਖਾਂ ਨੂੰ ਦੇਖਣ ਦਾ ਸਾਡਾ ਨਜ਼ਰੀਆ ਬਦਲ ਜਾਂਦਾ।
ਹੂੰ ਬਿਲਕੁਲ।
ਤੇ ਸੱਚੀ ਅਰਦਾਸ ਸ਼ਾਇਦ ਉਹੀ ਹੈ ਜੋ ਉਹਦੀ ਰਜ਼ਾ ਨਾਲ ਮਿਲ ਜਾਵੇ। ਤੇ ਪਰਮਾਤਮਾ ਦੀ ਸਿਫਤ ਕਰਨੀ ਹੀ ਅਸਲ ਕਮਾਈ ਹੈ।
ਜੀ, ਤੁਸੀਂ ਸਾਰੀ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮੇਟਤਾ।
ਤੇ ਇਹ ਸਾਨੂੰ ਨਾ ਇੱਕ ਸਵਾਲ ਨਾਲ ਛੱਡ ਜਾਂਦਾ, ਜਿਸ ਤੇ ਸੁਣਨ ਵਾਲੇ ਸੋਚ ਸਕਦੇ ਨੇ ਕਿ ਜਿਹੜੀ ਅਸਲ ਮਾਨਸਿਕ ਸ਼ਾਂਤੀ ਹੈ, ਖੁਸ਼ੀ ਹੈ, ਉਹ ਸਿਰਫ ਬਾਹਰਲੇ ਹਾਲਾਤ ਠੀਕ ਹੋਣ ਨਾਲ ਜਾਂ ਮੰਗੀਆਂ ਚੀਜ਼ਾਂ ਮਿਲਣ ਨਾਲ ਹੀ ਆਉਂਦੀ ਹੈ? ਇਹ ਵੱਡਾ ਸਵਾਲ ਹੈ। ਜਾਂ ਫਿਰ ਉਹ ਸ਼ਾਂਤੀ ਉਸ ਪਰਮਾਤਮਾ ਨਾਲ ਜੁੜਨ ਦੇ ਅਮਲ ਵਿੱਚ ਹੀ ਹੈ, ਉਹਦੀ ਰਜ਼ਾ ਨੂੰ ਸਮਝਣ ਵਿੱਚ ਤੇ ਉਹਦੀ ਜਿਹੜੀ ਬੇਅੰਤ ਕਿਰਪਾ ਹੈ, ਉਹਨੂੰ ਹਰ ਹਾਲਤ ਵਿੱਚ ਮਹਿਸੂਸ ਕਰਨ ਵਿੱਚ। ਸ਼ਾਇਦ ਦੁੱਖ ਦਾ ਨਾਸ਼ ਅਸਲ ਵਿੱਚ ਦੁੱਖ ਦੇ ਅਹਿਸਾਸ ਦਾ ਹੀ ਨਾਸ਼ ਹੈ।
ਬਹੁਤ ਖੂਬ। ਇਸੇ ਵਿਚਾਰ ਨਾਲ ਆਪਾਂ ਅੱਜ ਦੀ ਗੱਲਬਾਤ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।